ਆਜ਼ਾਦ ਘਟਨ ਕੀਤਾ ਜਾਂ ਆਜ਼ਾਦ ਦੇ ਲੋਕ ਕੀ ਕਹਿਣਾ ਚਾਹੁੰਦੇ ਨਵੇਂ ਦਫ਼ਤਰ ਦਾ ਘਟਨਾ ਯਾਦਗਾਰਕ ਉਪਰੋਂ ਕੀਤਾ ਗਿਆ ਸੰਗਤ ਨੂੰ ਸਮਰਪਿਤ ਆ ਇਹ ਦਫ਼ਤਰ ਜਿਹੜੀ ਆਜ਼ਾਦ ਵੀਰਾਂ ਨੇ ਇਕੱਠਿਆ ਹੋ ਕੇ ਇੱਕ ਲੋਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਆ ਇੱਕ ਇਸ ਹਲਕੇ 'ਚ ਜਿਹੜੀ ਕਈ ਤਰ੍ਹਾਂ ਦੀਆਂ ਗਰੀਬਾਂ ਦੀਆਂ ਮੁਸ਼ਕਲਾਂ ਆ ਮੌਤਵਰਾਂ ਦੀਆਂ ਮੁਸ਼ਕਲਾਂ ਆ ਨੌਜਵਾਨਾਂ ਦੀਆਂ ਮੁਸ਼ਕਲਾਂ ਆ ਉਹ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਇੱਕ ਮੂਵਮੈਂਟ ਤਿਆਰ ਕੀਤੀ ਆ ਤੇ ਸਾਨੂੰ ਬੈਣ ਵਾਸਤੇ ਕਿਸੇ ਦੀ ਕੋਠੀ ਨਾ ਜਾਣਾ ਪਵੇ ਕਿਸੇ ਦੇ ਕਿਸੇ ਦੇ ਘਰ ਜਾ ਕੇ ਅਜੀ ਨਾ ਹੋਣਾ ਪਵੇ ਇੱਕ ਰਲ ਮਿਲ ਕੇ ਸਾਰੀ ਸੰਗਤ ਨੇ ਦਫ਼ਤਰ ਖੋਲਿਆ ਇੱਥੇ ਆਮ ਇਨਸਾਨ ਆਮ ਬੰਦਾ ਘਰੇ ਆ ਸਕਦਾ ਇਹਦਾ ਦਰਵਾਜ਼ਾ ਨਹੀਂ ਮੰਨਦਾ ਹੋਊਗਾ ਵੀ ਤੁਸੀਂ ਜਾਓ ਮੈਂ ਗੱਲ ਕਰਨੀ ਕਿਸੇ ਨਾਲ ਪਰਸਨਲ ਇਸ ਕਰਕੇ ਸ਼ਹਿਰ ਵਾਸੀਆਂ ਲਈ ਤੇ ਹਲਕਾ ਤਰਨਤਨ ਵਾਸੀਆਂ ਲਈ ਇਹ ਦਫ਼ਤਰ ਜਿਹੜਾ ਉਹ ਸਮਰਪਿਤ ਆ ਪਾਪਾ ਜੀ ਆਜ਼ਾਦ ਗਰੁੱਪ ਬਣਾਉਣ ਦੀ ਲੋੜ ਕਿਉਂ ਪਈ? ਆਜ਼ਾਦ ਗਰੁੱਪ ਬਣਾਉਣ ਦੀ ਲੋੜ ਤੁਸੀਂ ਇਲਾਕੇ ਚਲ ਜਿਓ ਕਿੰਨੇ ਕ ਸਟੇਡੀਅਮ ਬਣੇ ਆ ਖੇਰ ਸਟੇਡੀਅਮ ਆਪਣੇ ਕਿੰਨੇ ਕ ਬਣੇ ਆ ਮਜ਼ਦੂਰ ਵਰਗਾ ਨਾ ਮੋਤਵਾਰਾ ਨਾ ਜੋ ਜ਼ੁਲਮ ਹੋਇਆ ਤਕੇਸ਼ਾਈ ਹੋਈ ਆ ਨਜਾਇਜ਼ ਪਰਚੇ ਦਾ ਜਿਹੜਾ ਕਲਚਰ ਆ ਉਹਦਾਂ ਦੀਆਂ ਉਹੜੀਆਂ ਮੁਸ਼ਕਲਾਂ ਉਹ ਸਥਿਤੀਆਂ ਨੇ ਇਹ ਕ੍ਰੀਏਟ ਕੀਤਾ ਜੀ ਆਜ਼ਾਦ ਗਰੁੱਪ ਕੁਦਰਤ ਨੇ ਸ਼ਾਇਦ ਇੱਕ ਬਹਾਨਾ ਬਣਾਇਆ ਜੀ ਇਹ ਹਾਂਜੀ ਸ਼ਹਿਰ ਵਾਸੀਆਂ ਕੀ ਮੈਸੇਜ ਦੇਣਾ ਚਾਹੀਦਾ ਸ਼ਹਿਰ ਵਾਸੀਆਂ ਲਈ ਦਿਨ ਰਾਤੇ ਦਫਤਰ ਖੁੱਲਾ ਜੀ ਜਦੋਂ ਵੀ ਆਵਾਜ਼ ਮਾਰਨਗੇ ਸ਼ਹਿਰ ਵਾਸੀ ਉਹਨਾਂ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਮੁਸ਼ਕਲ ਆਊਗੀ ਤੇ ਸਾਡੇ ਕਾਉਂਸਲਰ ਸਾਹਿਬਾਨ ਤੇ ਸਾਡੇ ਮੋਤਵਾਰ ਸਾਹਿਬਾਨ ਦਿਨ ਰਾਤ ਉਹਨਾਂ ਦੀ ਸੇਵਾ ਕਰਨਗੇ ਬੈਂਸ ਬ੍ਰਦਰ ਵਾਂਗੂ ਅਸੀਂ ਇੱਥੇ ਡਟ ਕੇ ਦਫਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗੇ ਜੀ ਸਰਕਾਰ ਦੇ ਰੂਪ ਕਿਸੇ ਪਾਰਟੀ ਨੂੰ ਸਮਰਪਿਤ ਨਹੀਂ ਰਹੇਗਾ ਕਿ ਜਾਇ ਦੇ ਮਤਲਬ ਪਾਰਟੀਆਂ ਤੋਂ ਵੱਖਰਾ ਹੁਣ ਇਹ ਤੇ ਸੰਗਤ ਦਾ ਫੈਸਲਾ ਹੋਊਗਾ ਜੀ ਸੰਗਤ ਕੀ ਕਰਦੀ ਆ ਅਸੀਂ ਤੇ 10 15 20 ਸਰਪੰਚ ਇਕੱਠੇ ਹੋ ਗਏ ਇੱਕ ਮੂਵਮੈਂਟ ਬਣਾਉਣੀ ਚਾਹੀਦੀ ਸੀ ਵੀ ਕਮ ਸੇ ਕਮ ਲੀਡਰ ਦੀਆਂ ਨੇ ਅੱਖਾਂ ਮੱਥੇ ਤੇ ਟਿਕੀਆਂ ਉਹ ਥੋੜੀਆਂ ਢਾਂ ਹੋ ਜਾਣ ਤੇ ਜਿਹੜਾ ਵਿਸ਼ਾਲ ਠੱਠਾ ਮਾਰਦਾ ਇਹ ਸਮੂਹ ਆ ਤੇ ਇਹ ਫੈਸਲਾ ਕਰੂਗਾ ਜੀ ਉੱਥੇ ਨਾ ਕਿ ਇੱਕ ਬੰਦਾ ਤੇ ਕੋਈ ਫੈਸਲਾ ਨਹੀਂ ਕਰ ਸਕਦਾ ਸਰਪੰਚ ਜੀ ਜਦੋਂ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਪਹਿਲੀਆਂ ਪਾਰਟੀਆਂ ਦੇ ਵਾਂਗੂ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ ਕੀ ਮੰਨਦੇ ਜੋ ਕਿ ਨਜਾਇਜ਼ ਪਰਚੇ ਇਸ ਸੱਤਾਧਰ ਪਾਰਟੀ ਵੱਲੋਂ ਨਹੀਂ ਕੀਤੇ ਗਏ ਪਤਾ ਗੱਲ ਕੀ ਆ ਇਹ ਸਵਾਲ ਬੰਦਾ ਆਪ ਸਰਕਾਰ ਨੂੰ ਕਰੋ ਤੇ ਮੇਰੇ ਖਿਆਲ ਵਧੀਆ ਜਵਾਬ ਦੇ ਦੇਣਗੇ ਇੱਕ ਗੱਲ ਤੇ ਦੂਜਾ ਇਹ ਇਲਾਕੇ ਜਾ ਕੇ ਵੇਖ ਲਓ ਵੀ ਕਿਹੜੀ ਪਾਰਟੀ ਮੈਂ ਕਿਸੇ ਪਾਰਟੀ ਦੀ ਵਿਰੋਧਤਾ ਨਹੀਂ ਕਰਦਾ ਜਿਹੜੀ ਪਾਰਟੀ ਦਾ ਨਮਾਇੰਦਾ ਕਿਹੜਾ ਜੀ ਜਾਂ ਉਹਦਾ ਮੇਨ ਮੋਤਵਾਰ ਕਿਹੜਾ ਜੀ ਪਾਰਟੀ ਕੋਈ ਵੀ ਨਹੀਂ ਮਾਰੀ ਹੁੰਦੀ ਜੀ ਜਿਹੜੇ ਪਾਰਟੀ ਦੇ ਹਲਕਾ ਇੰਚਾਰਜ ਇਹਨਾਂ ਮੋਤਵਾਰ ਲੱਗਦੇ ਆ ਉਹ ਪ੍ਰਸ਼ਾਦ ਦਿੰਦੇ ਆਪਣੀਆਂ ਲਾਲਚਾਂ ਦੇ ਚੱਕਰ 'ਚ ਆਪਾਂ ਪਾਰਟੀ ਦੇ ਕਿੰਤੂ ਕਿੰਤੂ ਮੈਂ ਨਹੀਂ ਕਰ ਸਕਦਾ ਮੇਰੇ ਖਿਆਲ ਦੇ ਉਹ ਜਿਹੜਾ ਆਦਮੀ ਬੈਠਾ ਹੁੰਦਾ ਸੀਟ ਤੇ ਆਪਾਂ ਪੁਲਿਸ ਨੂੰ ਮਾੜਾ ਕਹਾਂਗੇ ਜਿਹੜਾ ਕੁਰਸੀ ਦੇ ਸੱਚੋ ਬੈਠਾ ਉਹ ਜ਼ਿੰਮੇਵਾਰ ਤੇ ਉਹ ਹੀ ਹੁੰਦਾ ਨਮਾਇंदे ਦੀ ਪਰਸਨਲ ਬੰਦੇ ਦੀ ਗੱਲ ਕਰੂੰਗਾ ਇਹ ਕਹਿ ਸਕਦੇ ਆ ਕਿ ਆਜ਼ਾਦ ਗਰੁੱਪ 2027 ਵਿੱਚ ਤਰਨ ਤਰਨ ਦੀ ਰਾਜਨੀਤੀ ਤੈਅ ਕਰੇਗਾ ਵੇਖੋ ਇਹ ਤਾਂ ਸੱਚੇ ਬਾਦਸ਼ਾਹ ਦੀ ਆ ਰਹਿਮਤ ਆ ਬੇਕਰ ਦਿਲੋਂ ਤੇ ਤਮੰਨਾ ਸਾਡੇ ਇਹੋ ਹੀ ਆ ਵੀ ਸਾਡਾ ਗਰੁੱਪੀ ਐ ਐਮਐਲਏ ਦਾ ਤਾਜ ਜਿਹੜਾ ਉਹ ਜਿਹਦੇ ਸਿਰ ਤੇ ਵੀ ਰੱਖੇ ਸਾਡਾ ਗਰੁੱਪੀ ਰੱਖੀ। ਅੱਜ ਜਿਹੜੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚੀ ਉਹਨਾਂ ਨੂੰ ਕੀ ਕਹਿੰਦਾ? ਮੈਂ ਉਹਨਾਂ ਦਾ ਧੰਨਵਾਦ ਕਰੂੰਗਾ। ਤਹਿ ਦਿਲੋਂ ਦਿਲ ਦੀਆਂ ਗਰਾਈਆਂ ਚੋਂ ਵੀ ਉਹਨਾਂ ਆਪਣਾ ਕੀਮਤੀ ਸਮਾਂ ਕੱਢਿਆ ਇੱਥੇ ਹਾਜ਼ਰ ਹੋਏ ਆ ਮੈਂ ਉਹਨਾਂ ਦਾ ਧੰਨਵਾਦ ਕਰੂੰਗਾ। ਦੱਸੋ ਰੋਗੋ ਜੀ ਬੋਲੋ ਕਿ ਭਾਈ ਅਮਰਪਾਤ ਸਿੰਘ ਜੀ ਇਸ ਐ ਪਾਰਟੀ ਵੀ ਆ ਸਕਦੇ ਕਰਨ ਕਰਨ ਜਿਹੜੇ ਦੇ ਵਿੱਚ ਸਟੈਂਡ ਕਰ ਰਹੀ ਹੈ ਕੀ ਤੁਸੀਂ ਉਹਨੂੰ ਸਮਰਥਨ ਕਰੋਗੇ ਕਿ ਜਾਂ ਉਹਨਾਂ ਤੋਂ ਅਲੱਗ ਰਹੋਗੇ ਇਹ ਤਾਂ ਲੋਕਤੰਤਰ ਹੈ ਨਾ ਜੀ ਜੇ ਸਾਡੀ ਵਿਚਾਰਧਾਰਾ ਉਹਨਾਂ ਨਾਲ ਲੱਗ ਗਈ ਜਿਹਦੇ ਨਾਲ ਵੀ ਲੱਗ ਗਈ ਸਾਡੀ ਜਿਹਦੇ ਨਾਲ ਵਿਚਾਰਧਾਰਾ ਰਲ ਗਈ ਚਾਹੇ ਉਹ ਕਾਂਗਰਸ ਹੋਵੇ ਚਾਹੇ ਕਾਲੀਦਾਲ ਹੋਵੇ ਚਾਹੇ ਭਾਜਪਾ ਹੋਵੇ ਚਾਹੇ ਭਾਈ ਅਮਰਤਪਾਲ ਹੋਵੇ ਜਿਹਦੇ ਨਾਲ ਵਿਚਾਰਧਾਰਾ ਰਲੂਗੀ ਜੋ ਅਸੀਂ ਚੋਣੇ ਆ ਜੇ ਸਾਡੇ ਮਤਾਬਕ ਹੋ ਸਾਨੂੰ ਭਰੋਸਾ ਦੇਣਗੇ ਤਾਂ ਇਹਨੂੰ ਸਮਰਥਨ ਦੇ ਦਾਂਗੇ ਭਾਵੇਂ ਉਹ ਬਹੁਜਨ ਸਮਾਜ ਪਾਰਟੀ ਦੀ ਕਿਉਂ ਨਾ ਹੋਵੇ ਹਾਂ ਸੱਤਾ ਦੇ ਸਰਕਾਰ ਆਉਣ ਤੋਂ ਪਹਿਲਾਂ ਆਵਾਦੀ ਪਾਰਟੀ ਨੇ ਵੀ ਇਹ ਵਾਅਦੇ ਕੀਤੇ ਸੀਗੇ ਕਿ ਜਿਹੜੀ ਆ ਪਰਚੇ ਦੀ ਰਾਜਨੀਤੀ ਖਤਮ ਕੀਤੀ ਜਾਊਗੀ ਵੀਆਈਪੀ ਕਲਚਰ ਖਤਮ ਕੀਤਾ ਪਰ ਉਥੇ ਕੁਝ ਵੀ ਨਹੀਂ ਹੋਇਆ ਕਿ ਆਪਣੀ ਪਾਰਟੀ ਕਾਨੂੰਨ ਸਮਰਥਨ ਕਰ ਸਕਦੀ ਜਿਓ ਤੁਹਾਡੇ ਗੱਲਾਂ ਮੰਨ ਜਾਂਦੇ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਆ ਗੱਲ ਪਾਰਟੀ ਦੀ ਨਹੀਂ ਗੱਲ ਪਾਰਟੀ ਦੀ ਨਹੀਂ ਗੀ ਗੱਲ ਮੋਹਤਵਾਰ ਦੀ ਆ ਅੱਗੇ ਤਰਨਤਨ ਸ਼ਹਿਰ ਦੇ ਵਿੱਚ ਅਸੀਂ ਆਪਣੇ 8 ਕਾਉਂਸਲਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਹੀ ਅਸੀਂ ਸਮਰਥਨ ਇਸ ਕਰਕੇ ਦਿੱਤਾ ਸੀ ਵੀ ਇਹ 8 ਕੌਂਸਲਰਾਂ ਦੇ ਸ਼ਹਿਰ ਦੇ ਵਿੱਚ ਕੰਮ ਹੋਣ ਤੇ ਸਾਰੇ ਸ਼ਹਿਰ ਦਾ ਵਿਕਾਸ ਹੋਵੇ ਸਾਡੀ ਲੜਾਈ ਕਿਸੇ ਪਾਰਟੀ ਨਾਲ ਨਹੀਂ ਜੇ ਸਰ ਤੁਹਾਨੂੰ ਲੱਗਦੀ ਕਾਂਗਰਸ ਨੇ ਅਕਾਲ ਤਖਤ ਤੇ ਅਟੈਕ ਕੀਤਾ ਜੇ ਪਰ ਮੈਂ ਤੁਹਾਨੂੰ ਕਹਿੰਦਾ ਵੀ ਸਾਡੀ ਪਾਰਟੀ ਦਾ ਵਿਚਾਰ ਸਾਡੀ ਲੜਾਈ ਕੰਮਾਂ ਦੀ ਜੇ ਸਾਡੀ ਮੁਸ਼ਕਲ ਕੰਮਾਂ ਦੀ ਆ ਸਾਡੀ ਮੁਸ਼ਕਲ ਪਰਚਿਆਂ ਦੀ ਆ ਜਿਹੜਾ ਸਾਨੂੰ ਬੰਦਾ ਭਰੋਸੇਯੋਗ ਲੱਗੂਗਾ ਕਿਸੇ ਪਾਰਟੀ ਦਾ ਵੀ ਹੋਵੇ ਪੰਮਾ ਜੀ ਪ੍ਰਧਾਨ ਜੀ ਹਰ ਲੀਡਰ ਜਦੋਂ ਵੀ ਕਰਨਤਾਰਨ ਦੇ ਵਿੱਚ ਆਉਂਦਾ ਹੈ ਵਾਦਾ ਕਰਦਾ ਹੈ ਕਿ ਮੈਂ ਲੋਕਾਂ ਦੀ ਗੱਲ ਕਰਾਂਗਾ ਜਦੋਂ ਸੱਤਾ ਦੇ ਵਿੱਚ ਆ ਜਾਂਦਾ ਹੈ ਫਿਰ ਲੋਕਾਂ ਦੀ ਗੱਲ ਭੁੱਲ ਕੇ ਆਪਣੀ ਜੇਬ ਦੀ ਗੱਲ ਹੋਣ ਲੱਗ ਪੈਂਦੀ ਹੈ ਕਿਤੇ ਆਜ਼ਾਦ ਗਰੁੱਪ 'ਚ ਇਦਾਂ ਨਹੀਂ ਹੋਏਗਾ ਜਿਨ੍ਹਾਂ ਪਹਿਲਾਂ ਜਿਨ੍ਹਾਂ ਨੇ ਪਹਿਲਾਂ ਇਹ ਕੰਮ ਕੀਤਾ ਉਹਦੀ ਕੁਰਸੀ ਲੱਭੋ ਕਿੱਥੇ ਆ ਕਿਉਂਕਿ ਤੁਸੀਂ ਵੀ ਮੈਂ ਕਹਾਂ ਸਾਡੀ ਵਾਰੀ ਆਊ ਤੇ ਤਖਤਾ ਹੀ ਪੁੱਠਾ ਕਰ ਦੇ ਇੱਕ ਦੇ ਕਿ ਲੰਮਾ ਸਮਾਂ ਪੰਜ ਸਾਲ ਬਾਅਦ ਤੇ ਵੇੜਾ ਆ ਜਾਣਾ ਬਾਕੀ ਦੂਜੀ ਗੱਲ ਇਹਨਾਂ ਨੇ ਤਾਂ ਨਹੀਂ ਕਰਨਾ ਇਹਨਾਂ ਦੇ ਕੋਈ ਲੀਡਰ ਨਹੀਂ ਹੈਗਾ ਇਹਨਾਂ 'ਚ ਕੋਈ ਲੀਡਰ ਨਹੀਂ ਹੈਗਾ ਮੈਂ ਕਰ ਰਿਹਾ ਤੁਹਾਨੂੰ ਜਿਹੜੇ ਘਰਾਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਤੁਹਾਨੂੰ ਪਿੱਛੇ ਰੱਖ ਕੇ ਕਿਸੇ ਹੋਰ ਨੂੰ ਅੱਗੇ ਲਾਇਆ ਜਾਂਦਾ ਕਿਤੇ ਵੋਟ ਦਾ ਕਾਰਨ ਬਣ ਕੇ ਇਹ ਇਹ ਵੀ ਅਜਾਦ ਮੈਂ ਜਲਦਾ ਜਵਾਬ ਅੰਦਰ ਮਹਾਰਮਨ ਜੀ ਇੱਕੋ ਮਿੰਟ ਇੱਕ ਗੱਲ ਮੈਂ ਤੁਹਾਨੂੰ ਸਾਰੇ ਪੀੜ ਸਾਰੇ ਅੰਦਰ ਹੁੰਦੀ ਆ ਤੇਰਾ ਬਿਆਨ ਨਾ ਦਿੱਤਾ ਮੈਂ ਇਹਨੂੰ ਜਵਾਬ ਦਾ ਗੁੱਸਾ ਤੈਨੂੰ ਵੀ ਚੜ ਜਾਣਾ ਇਹ ਤੇ ਹਰ ਇਨਸਾਨ 'ਚ ਹੁੰਦੀ ਕਿ ਮੇਰੀ ਪੁੱਛ ਬੜਤਾਲੀ ਹੋਵੇ ਜਦੋਂ ਮੈਂ ਵੀਰ ਨੂੰ ਡੱਕ ਕੇ ਆ ਬੋਲੀ ਜਾਣਾ ਠੀਕ ਆ ਇਹ ਹਰ ਬੰਦੇ ਦੇ ਅੰਦਰ ਹੁੰਦੀ ਆ ਪਰ ਇੱਕ ਗੱਲ ਮੈਨੂੰ ਦੱਸ ਦਿਓ ਜਿੰਨੇ ਵੀ ਤਰਨ ਤਰਨ ਹਲਕੇ ਦੇ ਅੱਜ ਤੱਕ ਐਮ.ਐਲ.ਏ ਬਣੇ ਆ ਉਹਨਾਂ 'ਚ ਕੋਈ ਸਰਪੰਚ ਹੈਗਾ ਸੀ ਕਿ ਕਿਸ ਨੇ ਭਾਂਡੇ ਨਹੀਂ ਥੋਤੇ ਲੋਕਾਂ ਦੇ ਕਿਸੇ ਨੇ ਹੱਥ ਨਹੀਂ ਜੋੜੇ ਕਿਸੇ ਨੇ ਮੰਜੇ ਕੁਰਸੀਆਂ ਨਹੀਂ ਡਾਏ ਇਹ ਗਰੁੱਪ ਨੇ ਮੰਜੇ ਕੁਰਸੀਆਂ ਡਾਏ ਆ ਬੁਏ ਗਾੜੀ ਵੀਰੇ ਤੱਕ ਨਹੀਂ ਉਹ ਤਰੀ ਵੀ ਕਹਿੰਦੇ ਪਿੰਡ ਦੇ ਵਿੱਚ ਸਰਪੰਚ ਰਹੇ ਸੀ ਤੇ ਫਿਰ ਮਗਰਲਬ ਨੂੰ ਸ਼ਹਿਰ ਦਾ ਪਰਚਾ ਵੀ ਕਰੋੜਾਂ ਦਾ ਉਹਨਾਂ ਦਾ ਹੀ ਹੋਇਆ ਸੀ ਜੇ ਕੀਤਾ ਤਾਂ ਲੱਭੋ ਕਿੱਥੇ ਪਰਿਵਾਰ ਉਹਨਾਂ ਦਾ ਸੱਤਾ ਤੇ ਰਹਿੰਦੀ ਆ ਕਿ ਕਈ ਗਰੁੱਪ ਬੰਦੇ ਆਏ ਤੇ ਕਈ ਚਲੇ ਗਏ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਆਜ਼ਾਦ ਗਰੁੱਪ ਹੈ ਵੇਖੋ ਜੀ ਇਹਦੇ ਸਮਾਂ ਦੇ ਸਾਰੇ ਸਥਿਤੀਆਂ ਨੂੰ ਪਰਿਵਰਤਨ ਕਰ ਦਿੰਦਾ ਆਜ਼ਾਦ ਗਰੁੱਪ ਤਾਂ ਹੀ ਪੈਦਾ ਹੋਇਆ ਜੇ ਇਹਨਾਂ ਲੋਕਾਂ ਨੇ ਪਿਛਲਿਆਂ ਨੇ ਐਮਐਲਏ ਨੇ ਕੋ ਚੰਗਾ ਕੰਮ ਉਸ ਲੈਵਲ ਦੀ ਲੋਕਾਂ ਦੀਆਂ ਆਸਾਂ ਤੇ ਖਰੇ ਨਹੀਂ ਉਤਰੇ ਇਹ ਵੀ ਗੱਲ ਚਰਚਾ ਦੇ ਵਿੱਚ ਆ ਕਿ ਮੈਂ ਵਾਰੀ ਦੇਦਾ ਮੈਂ ਆਪਣੇ ਨਾਲ ਦਿਆਂ ਨੂੰ ਨਹੀਂ ਸਰਪੰਚਾਂ ਦੇ ਇਹ ਮੇਰੇ ਨਾਲ ਕਿਸੇ ਨਵਾਰ ਹੈ ਨਾ ਮੇਰੇ ਬਰਾਬਰ ਦੇ ਆ ਨਹੀਂ ਜੀ ਕੋਈ ਨਹੀਂ ਉਹਨਾਂ ਆਸਤੇ ਹੀ ਸਵਾਲ ਆਉਣੇ ਹੁਣ ਇਹਨਾਂ ਦੇ ਸਵਾਲ ਹੀ ਨਾ ਮੁੱਕ ਜਾਣਾ ਸਾਡੀ ਚਰਚਾ ਇਹ ਕਿ ਪਿੰਡਾਂ ਦੇ ਵਿੱਚ ਜਿੰਨੇ ਵੀ ਸਰਪੰਚ ਬਣੇ ਸੀ ਉਹਨਾਂ ਵੱਲੋਂ ਕਪਲੇਬਾਜ਼ੀਆਂ ਕੀਤੀਆਂ ਗਈਆਂ ਜਿਸ ਕਰਕੇ ਆਜ਼ਾਦ ਖੇਤੀ ਉਸੇ ਖੱਲ ਨੂੰ ਬਚਾਉਣ ਕਰਕੇ ਇਹ ਬਣਿਆ ਵੇਖੋ ਜੀ ਜਿਹਦਾ ਇੱਕ ਕਹਾਵਤ ਹੈ ਹੱਥ ਨਾਲ ਪਰੇ ਤੇ ਥੂ ਕੌੜੀ ਠੀਕ ਹੈ ਜੀ ਕਪਲੇ ਬਾਜੀ सरपंच ਨੇ ਕੋ ਕਰਦਾ ਹੁੰਦਾ ਮੈਨੂੰ ਨਹੀਂ ਪਤਾ ਤੁਹਾਨੂੰ ਸਰਪੰਚੀ ਦੀ ਕੰਮ ਬਾਰੇ ਤੁਹਾਡਾ ਕੋਈ ਨੌਨ ਹੈ ਜਾਂ ਨਹੀਂ ਜਾਂ ਤੁਸੀਂ ਕਿ ਪਿਆਰ ਪਾਇਆ ਕਿ ਸਰਪੰਚ ਨਾਲ ਨਹੀਂ ਪਾਇਆ ਸਰਪੰਚ ਦੇ ਨਾਲ ਸੈਕਟਰੀ ਹੁੰਦਾ ਸੈਕਟਰੀ ਦੇ ਕੰਮ ਕਰਨ ਤੋਂ ਪਹਿਲਾਂ ਜਈ ਐਕਸਟੀਮੇਟ ਬਣਾਉਂਦਾ ਵੀਡੀਓ ਸਾਫ ਸਾਰੇ ਪ੍ਰੋਸੀਜਰ ਚੋਂ ਲੰਘਦੇ ਆ ਜੀ ਇਹ ਕਪਲੇਬਾਜੀ ਜਿਹੜੀ ਹੁੰਦੀ ਨਾ ਦੋ ਚਾਰ ਸੰਦ ਕੋਈ ਠਾਕ ਬੰਦੇ ਹੁੰਦੇ ਆ ਉਹ ਭੋਲੇ ਭਾਲੇ ਸਰਪੰਚਾਂ ਨੂੰ ਅਨਪੜ ਹੋਣ ਕਰਕੇ ਕੂਠੇ ਲਵਾ ਕੇ ਕਰ ਲੈਂਦੇ ਆ ਤੇ ਸੇਰਾ ਜਿਹੜਾ ਉਹ ਸਰਪੰਚ ਦੇ ਸਿਰ ਮੜ ਦਿੰਦੇ ਆ ਕਿ ਇਹ ਪ੍ਰਸ਼ਾਸਨ ਤੋਂ ਬਿਨਾ ਪੱਤਾ ਨਹੀਂ ਹਿੱਲ ਸਕਦਾ ਇਹ ਲੀਡਰਾਂ ਦੀ ਡੁੱਤਲੇ ਬੈਠੇ ਨੇ ਬੜੇ ਬੜੇ ਲੀਡਰ ਉਹਨਾਂ ਦੀ ਛਤਰ ਛਾਇਆ ਜੀ ਜੋ ਹੁੰਦੇ ਘਾਲੇ ਮਾਰੇ ਹੋ ਜਾਂਦੇ ਆ ਸਾਡੇ ਸਰਪੰਚ ਦੇ ਅਨਪੜ੍ਹ ਦੀ ਗੱਲ ਅਨਪੜ੍ਹ ਸਰਪੰਚ ਬਣਾਉਣ ਤੋਂ ਗਰੇਜ ਕਰੇਗਾ ਅੱਗੇ ਤੋਂ ਬਿਲਕੁਲ ਜੀ ਬਿਲਕੁਲ ਪੜੇ ਲਿਖੇ ਸੱਤਾ ਤੇ ਰੱਖਦੀ ਹੈ ਕਿ ਬਦਮਾਸ਼ਾਂ ਦਾ ਗਰੁੱਪ ਹੈ ਤੁਸੀਂ ਕੀ ਕਹਿੰਦੇ ਹੋ ਗੱਲ ਆ ਵੀ ਜਦੋਂ ਕੁਰਸੀ ਆਪਣੀ ਖੁਸ ਦੀ ਦਿਸੇ ਨਾ ਮੇਰੇ ਨਾਲ ਕਹੋਗੇ ਪ੍ਰੂਫ ਦੇ ਸਮੇਤ ਤੁਹਾਨੂੰ ਦੇ ਦੂੰਗਾ ਇਦਾਂ ਦੇ ਸਰਪੰਚ ਵੀ ਜਿਹੜੇ 40 40 ਕਰੋੜ ਦੀ টারਨਓਵਰ ਕਮਾਉਂਦੇ ਆ ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਨੇ ਆੜਤਾਂ ਖੋਲੀਆਂ ਮੇਰੇ ਨਾਲ ਇਦਾਂ ਦੇ ਸਰਪੰਚ ਵੀ ਆ ਜਿਨ੍ਹਾਂ ਫੈਕਟਰੀਆਂ ਖੋਲੀਆਂ ਮੇਰੇ ਨਾਲ ਨਾ ਕਹ ਲੋ ਆਜ਼ਾਦ ਗਰੁੱਪ ਨਾਲ ਕਹ ਲੋ ਆਜ਼ਾਦ ਗਰੁੱਪ ਨਾਲ ਸਰਪੰਚ ਇਦਾਂ ਦੇ ਵੀ ਆ ਜਿਨ੍ਹਾਂ ਨੇ ਆੜਤਾਂ ਖੋਲੀਆਂ ਆਜ਼ਾਦ ਗਰੁੱਪ ਦੇ ਸਰਪੰਚ ਇਦਾਂ ਦੇ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਬਾਪੂਆਂ ਨੇ ਮਿਹਰ ਕਰਕੇ 40 40 50 50 ਕਿਲੇ ਪਹਿਲੀ ਵੀ ਬਣਾਈ ਜ਼ਮੀਨ ਜਾਇਦਤ ਵੀ ਆ ਇੰਨੀਆਂ ਜਾਇਦਤਾਂ ਦੇ ਮਾਲਕ ਜਦੋਂ ਬੰਦੇ ਉੱਠ ਖੜੇ ਹੋਣ ਤੇ ਇਹਨਾਂ ਲੀਡਰਾਂ ਦੀ ਚੌਧਰ ਖਤਰੇ 'ਚ ਪੈਂਦੀ ਹੋਵੇ ਸਾਨੂੰ ਕੋਈ ਸਲਾਮ ਨਹੀਂ ਕਰਦਾ ਉਲਟਾ ਇਹ ਗੱਲ ਕਹੀ ਵੀ ਸਾਡੇ ਘਰਾਂ ਨੇ ਕਿ ਸਾਸਰੀ ਘਰ ਬੁਲਾਓ ਪਪਾ ਜੀ ਇੱਕ ਸਰਪੰਚ ਦੇ ਮੈਂ ਘਰ ਚਲੇ ਗਿਆ ਇੱਕ ਲੀਡਰ ਆ ਗਿਆ ਜੀ ਸਰਪੰਚ ਦੇ ਘਰ ਚਲੇ ਗਿਆ ਤਾਂ ਉਹਨੇ ਪਾਣੀ ਦੀ ਪਰਮੈਸ਼ ਕੀਤੀ ਹੁੰਦਾ ਉਹ ਨਲਕੇ ਨਾਲ ਗਲਾਸ ਵੱਜਾ ਇਹ ਹਕੀਕਤ ਦੇ ਗੁਰੂ ਮਹਾਰਾਜ ਚਲੇ ਗਏ ਘੈਂਡ ਸਰਪੰਚਾਂ ਪੂਰਾ ਹੈ ਦੁਨੀਆ ਤੋਂ ਉਹਨੇ ਪਾਣੀ ਪੁੱਛਿਆ ਆਂ ਜਾਰ ਪਾਣੀ ਪੂਣੀ ਪਿਆ ਆਂਦਾ ਪਾਣੀ ਉਹ ਨਲਕੇ ਦੇ ਗਲਾਸ ਵੱਜਾ ਸੰਗਲੀ ਬਾਗੇ ਜਿਦਾ ਤੁਹਾਡੇ ਘਰ ਵੱਜਾਂਦਾ ਪਾਣੀ ਬਿਨਾ ਉਥੋਂ ਵੀ ਇਹ ਕਰਕੇ ਸਰਪੰਚ ਸਾਰੇ ਖਲਾਕਾਰੀਆਂ ਇਹ ਠੱਗ ਨਹੀਂਗੇ ਇਹ ਟੈਨਸ਼ਨ ਨਾ ਲਾਓ ਪੰਮਾ ਜੀ ਇੱਕ ਸਮਾਂ ਹੀ ਜਦੋਂ ਤੁਸੀਂ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਸੀ ਨਹੀਂ ਜੀ ਬਿਲਕੁਲ ਗਲਤ ਹੈ ਜੀ ਸਾਡੇ ਕਾਉਂਸਲਰਾਂ ਨੇ ਸ਼ਹਿਰ ਵਾਲਿਆਂ ਸ਼ਹਿਰ ਵਾਸੀਆਂ ਨੇ ਮੰਗ ਰੱਖੀ ਸੀ ਵੀ ਤੁਸੀਂ ਆਪਣੇ ਆਜ਼ਾਦ ਗਰੁੱਪ ਕਰਕੇ ਵਿਰੋਧਤਾ ਨਾ ਕਰੋ ਤੁਸੀਂ ਪਿੱਛੇ हट ਜਾਓ ਅਸੀਂ ਆਪਣੇ ਆਜ਼ਾਦ ਜਿਹੜੇ ਕਾਉਂਸਲਰਾਂ ਨੂੰ ਆਜ਼ਾਦ ਕਰਤਾ ਸੀ ਕਿ ਅਗਰ ਸ਼ਹਿਰ ਵਾਸੀਆਂ ਦਾ 10 ਸਾਲ ਤੋਂ ਜਿਹੜਾ ਸੰਤਾਪ ਭੋਗੰਦਾ ਆ ਉਹ ਸੰਤਾਪ ਨੂੰ ਜਿਹੜੀ ਡਿਵੈਲਪਮੈਂਟ ਤੋਂ ਜਿਹੜੇ ਹਾਲਾਤ ਪਹਿਲਾਂ ਦਾ 10-15 ਸਾਲ ਕਿਤੇ ਹੋ ਗਏ ਆ ਕੰਮ ਹੋ ਗਏ ਕੰਮ ਰੁਕੇ ਹੀ ਉਹਨਾਂ ਕੰਮ ਨੂੰ ਨਾ ਪਾਰਟੀ ਬਾਈ ਦੇ ਉੱਪਰ ਉੱਠ ਗਏ ਨਾ ਕਿ ਆਮ ਆਦਮੀ ਨੂੰ ਅਸੀਂ ਪਾਰਟੀ ਬਾਈ ਦੇ ਉੱਪਰ ਉੱਠ ਕੇ ਇੱਕ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਸੀ ਕਿ ਪ੍ਰਧਾਨ ਬਣਾ ਲਿਆ ਜਾਏ ਸਾਡਾ ਆਮ ਆਦਮੀ ਪਾਰਟੀ ਕਿਸੇ ਨਾ ਵੀ ਸਮਰਥਨ ਨਹੀਂ ਦੇਗਾ ਪਰ ਸਮਰਥਨ ਦੇਣ ਦੇ ਬਾਵਜੂਦ ਇੰਨੀ ਲੰਮੀ ਮਤਲਬ ਜਿਹੜੀ ਆ ਪ੍ਰਧਾਨ ਬਣਾਉਣ ਦੀ ਪ੍ਰਕਿਰਿਆ ਦਾ ਲੰਮਕਣਾ ਕਿਤੇ ਨਾ ਕਿਤੇ ਡਾਕਟਰ ਕਸ਼ਮੀਰ ਸਿੰਘ ਸੋਲ ਵਰਸਸ ਲਾਲਜੀ ਸਿੰਘ ਭੁੱਲਰ ਆਪਸ ਵਿੱਚ ਜਿਹੜੇ ਆ ਉੱਝ ਗਏ ਨੇ ਆਪਣੀ ਦੋਨਾਂ ਨੇ ਇਹ ਬੰਦੀ ਜੇ ਬਣਦੀ ਸੀ ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ ਨਾ ਉਹਨਾਂ ਮੈਨੂੰ ਟੈਲੀਫੋਨ ਕੀਤਾ ਭੜਿਆ ਲੋਕਾਂ ਨੇ ਤੇ ਨਾ ਮੈਂ ਡਰਦਿਆਂ ਕੀਤਾ ਤਾਂ ਤੇ ਮੈਨੂੰ ਪਹਿਲਾਂ ਹੀ ਯਾਦ ਵਾਲਾ ਦੱਸਦਾ ਜਿਹੜਾ ਡੈਫੀਨੇਸ਼ਨ ਦੇਤੀ ਮੈਂ ਡਰਦਾ ਫਿਰਦਾ ਉਹਨਾਂ ਨੂੰ ਇਹ ਕਰਕੇ ਉਹਨਾਂ ਮੈਨੂੰ ਨਹੀਂ ਇਹ ਫੋਨ ਲਗਾ ਮੈਂ ਉਹਨਾਂ ਨੂੰ ਨਹੀਂ ਲਾਇਆ ਇਹ ਸਵਾਲ ਮੈਂ ਤੁਹਾਨੂੰ ਨੰਬਰ ਲੱਭ ਕੇ ਦੇ ਦੂੰਗਾ ਤੁਹਾਡੇ ਵਟਸਐਪ ਤੇ ਤੇ ਨੈਟ ਤੋਂ ਨੈਟ ਉਹਦਾਂ ਗੱਲ ਕਰ ਲਿਓ ਜੀ ਮੈਨੂੰ ਨਹੀਂ ਪਤਾ ਉਹਨਾਂ ਬਣਾਉਣਾ ਨਹੀਂ ਬਣਾਉਣਾ ਸਾਡਾ ਕੰਮ ਹੀ ਸਹਿਯੋਗ ਦੇਣਾ ਅਗਰ ਅਸੀਂ ਸਹਿਯੋਗ ਨਾ ਦੇਂਦੇ ਹਰ ਕਹਿੰਨੇ ਕਹਿਣਾ ਹੈ ਕਿ ਆਮ ਆਦਮੀ ਪਹਿਲੀਆਂ ਪਾਰਟੀਆਂ ਉਹਨਾਂ ਨੇ ਉਹ ਕੁਝ ਕੀਤਾ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਸਾਡੇ ਅੰਦਰ ਹੋਹਾ ਦਾ ਜਿੰਨੇ 2027 ਦੇ ਵਿੱਚ ਡਾਕਟਰ ਸੋਹ ਲਾ ਕੇ ਤੁਹਾਨੂੰ ਕਹਿਣ ਕਿ ਆਜ਼ਾਦ ਗਰੁੱਪ ਕੋਲ ਸਪੋਰਟ ਕਰੋ 2027 ਚ 2027 ਤੇ ਫਿਰ ਕਿਹੋ ਜਿਹਾ ਸਮਾਂ ਹੋਵੇਗਾ ਵੇਖੋ ਜੀ ਮਾਲਕ ਉਹਨਾਂ ਦੀ ਪਰਮਾਤਮਾ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ ਤੇ ਦੂਜੀ ਗੱਲ ਆ ਇਹ ਤੇ ਸੰਗਤ ਫੈਸਲਾ ਕਰੂਗੀ ਨਾ ਵੇਖੋ ਹੱਕ ਆ ਜੇ ਸਾਨੂੰ ਮੰਗਣਗੇ ਕੋਈ ਵੀ ਮੰਗੇ ਕਾਂਗਰਸ ਦਾ ਮੰਗੇ ਅਕਾਲੀ ਦਲ ਦਾ ਮੰਗੇ ਜੇ ਇਹਨਾਂ ਨਾਲ ਖਰੇ ਉੱਤਰਨੇ ਕਿਤੇ ਹਾਜ਼ਰ ਹੋ ਜਾਣਗੇ ਸਾਡੀ ਸਪੋਰਟ ਕੋਈ ਵੀ ਕਰ ਸਕਦਾ ਤੁਹਾਡਾ ਸਪੋਰਟ ਕਰਦੇ ਨਾ ਕਰੋ ਜੀ ਗੱਲ ਅੱਜ ਭਾਜੀ ਆਜ ਆਜ਼ਾਦ ਗਰੁੱਪ ਦੇ ਦਸਤਾਖਤ ਉਦਘਾਟਨ ਹੋਇਆ ਜੀ ਤੁਹਾਡੇ ਵੱਲੋਂ ਕੀ ਕਹਿਣਾ ਇਹ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਜੀ ਸਾਰੀ ਜਨਤਾ ਨੇ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਜਿੰਨੀ ਸੰਗਤ ਆਈ ਆ तकरीबन ਸਾਡੀ ਤਨ ਤਨ ਹਲਕੀ ਸੰਗਤ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਔਰ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਕਿ ਸਾਡੀ ਕੋਈ ਬਾਹ ਫੜਨ ਵਾਲਾ ਹੈਗਾ ਜਿੱਦਾਂ ਕਿ ਸਰਪੰਚੋਣਾ ਨੇ ਦੱਸਿਆ ਤੁਹਾਨੂੰ ਕਿ ਅਸੀਂ ਸਿਆਸਤ ਬਾਅਦ ਦੀ ਗੱਲ ਆ ਪਹਿਲਾਂ ਤਾਂ ਇਹ ਗੱਲ ਆ ਵੀ ਅਸੀਂ ਕਿਸੇ ਦੇ ਕੰਮ ਆ ਸਕਦੇ ਆ ਇਹ ਦਫ਼ਤਰ ਖੋਲਿਆ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਇੱਥੇ ਕੋਈ ਵੀ ਪੈਣ ਪ੍ਰਾਤ ਦੇਣ ਦਾਤ ਜਿਹੜਾ ਕਿ ਸੱਤਾ ਤੋਂ ਸਤਾਇਆ ਹੋਇਆ ਸੱਤਾ ਧਰਤ ਤੋਂ ਸਤਾਇਆ ਹੋਇਆ ਵਾ ਉਹ ਆ ਸਕਦਾ ਵਾ ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਕਰਨ ਲਈ 24 ਘੰਟੇ ਤੇ ਤਤਪਾ ਕਰਾਂਗੇ ਜੀ ਹਲਕੇ ਰੂਪ ਕੱਲਾ ਹਲਕਾ ਤਰਨਤਾਰ ਨਹੀਂ ਵੇਖੇਗਾ ਕਿ ਜੰਮੂ ਪੂਰੇ ਤਰਨਤਾਰਨ ਜ਼ਿਲ੍ਹੇ ਨੂੰ ਵੇਖੇਗਾ ਜੇ ਮੈਂ ਥੋੜਾ ਦੇ ਪਿੱਛੇ ਜਾਵਾਂ ਜਦੋਂ ਝਮਾਲ ਤੋਂ ਇੱਕ ਲਹਿਰ ਚੱਲੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸਰਮਖ ਸਿੰਘ ਝਮਾਲ ਸਰਦਾਰ ਅਮਰ ਸਿੰਘ ਸਰਦਾਰ ਜਸਵੰਤ ਸਿੰਘ ਹੋਣਾ ਨੇ ਜਦੋਂ ਇੱਕ ਛੋਟੀ ਦੀ ਚੰਗਿਆੜੀ ਲਾਈ ਸੀ ਨਾ ਅੱਜ ਉਹ ਚੰਗਿਆੜੀ ਜਿਹੜੀ ਹੈ ਨਾ ਪੂਰੇ ਰਾਜ ਦੇ ਵਿੱਚ ਸੱਤਾ ਪੰਜ ਵਰੀ ਹੰਡਾ ਚੁੱਕੀ ਆ ਸੋ ਇਹ ਤੇ ਸਮੇ ਸਮੇਂ ਦੀਆਂ ਗੱਲਾਂ ਵਾ ਕੱਲ ਨੂੰ ਆਉਣ ਵਾਲੇ ਸਮੇਂ 'ਚ ਕੀ ਪਤਾ ਹੈ ਦੇਸ਼ ਦੀ ਰਾਜਨੀਤੀ ਦੇ ਵਿੱਚ ਅਸੀਂ ਅਸੀਂ ਜਾਣਾ ਸੋ ਇਹ ਕਹਿਣਾ ਅੱਜ ਦੇ ਵਿੱਚ ਮੁਸ਼ਕਲ ਹੈ ਪਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਕਿ ਇਹ ਸਾਡੀਆਂ ਕੀ ਅਗਲੀਆਂ ਕਾਰਵਾਈਆਂ ਵਾ ਹਲਕੇ ਦੇ ਵਿੱਚ 4 ਐਮਐਲਏ ਆ ਉਹਨਾਂ ਦੇ ਵਿੱਚੋਂ ਇੱਕ ਕੈਬਨ ਮੰਤਰੀ ਆ ਕਿਹੜੀਆਂ ਇਹੋ ਜਿਹੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੱਲ ਨਹੀਂ ਕਰ ਸਕੇ ਤੇ ਤੁਹਾਨੂੰ ਆਜ਼ਾਦ ਗਰੁੱਪ ਖੋਲਣਾ ਪੈ ਗਿਆ ਮੈਂ ਤਰਨਤਨ ਜ਼ਿਲ੍ਹੇ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਪਹਿਲਾਂ ਇੱਥੋਂ ਦੀ ਗੱਲ ਕਰ ਰਿਹਾ ਤਰਨਤਨ ਸ਼ਹਿਰ ਦੀ ਇੰਨਾ ਕੋ ਅਜੇ ਤੱਕ ਤਰਨ ਦਾ ਸ਼ਹਿਰ ਦੇ ਵਿੱਚ ਪਤਨਾਨ ਨਹੀਂ ਬਣ ਸਕਿਆ ਇਹ ਇੱਕ ਦੂਜੇ ਦੀ ਲੱਤ ਤੁਹਾਡੇ ਰਾਈਂ ਸੁਣਦੇ ਵਿੱਚ ਹੈ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ ਸੋ ਦੂਜੀ ਗੱਲ ਕੰਮ ਤੇ ਕੋਈ ਜੇ ਮੈਂ ਤਰਨ ਦਾਣ ਹਲਕੇ ਦੀ ਹਾਲਤ ਤੇ ਗੱਲ ਆਪਾਂ ਕਰੀਏ ਕਿਉਂਕਿ ਬਾਹਰ ਨਾ ਜਾ ਜਾਈਏ ਕਿਉਂਕਿ ਸੰਗਤ ਵੀ ਜਿਹੜੀ ਸਦੀ ਤਰਨ ਦਾਣ ਹਲਕੇ ਦੀ ਆ ਤਰਨ ਦਾਣ ਹਲਕੇ ਦੇ ਵਿੱਚ ਤੇ ਨਾ ਕੋਈ ਸਰਪੰਚ ਨੇ ਨਾਲੋਂ ਬਣਿਆ ਨਾ ਕੋਈ ਵਿਕਾਸ ਹੋਇਆ ਜਿਹੜੇ ਸਕੂਲ ਆ ਕਹਿੰਦੇ ਹੀ ਆਪਗ੍ਰੇਡ ਕਰਦੇ ਉਹਨੂੰ ਦੋ ਦੋ ਤਣ ਕੰਦਾ ਦੇ ਉੱਤੇ ਕਲੀਆਂ ਕਰਕੇ ਤੇ ਉਹਨੂੰ ਕਹਤਾ ਵੀ ਆਪਗ੍ਰੇਡ ਨਾ ਉੱਥੇ ਕੋਈ ਟੀਚਰ ਪਹੁੰਚਦਾ ਵਾ ਜਿਹੜੇ ਹਸਪਤਾਲ ਦੀ ਗੱਲ ਆ ਹਸਪਤਾਲ ਦੇ ਵਿੱਚ ਡਾਕਟਰ ਨਹੀਂ ਹੈਗੇ ਸਕੂਲ ਦੇ ਵਿੱਚ ਟੀਚਰ ਨਹੀਂ ਹੈਗੇ ਡੰਗੜਾ ਵਾਲੇ ਡਾਕਟਰ ਹੈ ਡੰਗੜਾ ਵਾਲੇ ਹਸਪਤਾਲ ਦੇ ਵਿੱਚ ਬਿਲਡਿੰਗ ਹੀ ਨਹੀਂ ਹੈਗੀ ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਕੁਝ ਕੀਤਾ ਸਰਕਾਰ ਨੇ ਕਹਿਆ ਸੀ 31 ਮਈ ਤੱਕ ਯੁੱਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਹਰ ਸ਼ਹਿਰ ਦੇ ਵਿੱਚੋਂ ਹਰ ਕਸਬੇ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ ਕਿੱਦਾਂ ਦੇਖ ਨਸ਼ਾ ਖਤਮ ਹੋ ਗਿਆ ਨਹੀਂ ਇਹ ਤਾਂ ਤੁਸੀਂ ਦੱਸੋ ਨਾ ਪੱਤਰਕਾਰ ਵੀਰ ਜੀ 31 ਮੈਨੂੰ ਦੱਸ ਲੱਗਾ 31 ਮਈ ਕੱਲ ਲੰਘ ਗਈ ਆ ਸੋ ਇਹਦੀ ਅਪਡੇਟ ਹੁਣ ਤੁਸੀਂ ਦੋ ਕਿ ਕੱਲ ਤੋਂ ਬਾਅਦ ਜੇ ਕੋਈ ਤੁਹਾਨੂੰ ਨਸ਼ਾ ਵੇਚਦਾ ਨਸ਼ਾ ਪੀਂਦਾ ਦਿਸਦਾ ਵਾ ਤੇ ਤੁਹਾਨੂੰ ਤੁਸੀਂ ਸਿੱਧਾ ਸਮਝ ਲਓ ਕਿ ਇਹ ਜਿਹੜਾ ਵਾ ਉਹਨਾਂ ਨਸ਼ਿਆਂ ਬਤ ਉਹ ਜਿਹੜਾ ਮਿਸ਼ਨ ਹੀਗਾ ਉਹ ਫੇਲ ਹੋ ਗਿਆ ਇਹ ਲੋਕਾਂ ਦੀ ਮੁਸ਼ਕਲਾਂ ਵਾਸਤੇ ਹੀ ਹੱਲ ਕਿੱਟ ਕੱਢਿਆ ਗਿਆ ਵਾ ਲੋਕਾਂ ਨੂੰ ਮੁਸ਼ਕਲ ਕੋਈ ਨਾ ਹੋਵੇ 2027 ਬੜੀ ਦੂਰ ਹੈ ਪਹਿਲਾਂ ਹੀ ਦਫ਼ਤਰ ਬਣਾ ਲੈਣਾ ਕੀ ਇਹ ਰਣਨੀਤੀ ਕੀ ਹੈ ਕਿ ਆਪਾਂ ਤੁਸੀਂ ਮੇਰੇ ਖਾ ਮੇਰੇ ਹਾਨੀ ਇਹ ਸਨ ਵੀ ਸਰਪੰਚੀਆਂ ਕਰਦੇ ਆ 20 20 ਸਾਲ ਹੋ ਗਿਆ ਕੋਈ ਇਤੋਂ ਖੇਡ ਸਟੇਡੀਆ ਵੇਖਿਆ ਹੋਵੇ ਤਾਂ ਹਸਪਤਾਲਾਂ ਕੀ ਹਾਲ ਆ ਕੋਈ ਸਰਕਾਰਾਂ ਤਿੰਨੇ ਢਾਲੀਆਂ ਕੋ ਮਿਆਰ ਉੱਚਾ ਆ ਕਿਸੇ ਦਾ ਮੈਂ ਤਾਂ ਸਪੋਰਟਸ ਨਾਲ ਜੁੜਿਆ ਫੁੱਟਬਾਲ ਨਾਲ ਸਾਡੇ ਬੱਚੇ ਪਟਿਆਲੇ ਜਾਂਦੇ ਆ ਮਾਲਪੁਰ ਜਾਂਦੇ ਆ ਜੀ.ਸੀ.ਡੀ ਫਗਵਾੜੇ ਜਾਂਦੇ ਆ ਜਾਂਦੇ ਤਰਨਤਰ ਦੇ ਆ ਤੇ ਸਾਡੀ ਤਰਾਸਦੀ ਆ ਕਿ ਕੋਈ ਕੋ ਖੇਡ ਸਟੇਡੀਅਮ ਕੋ ਖੇਡ ਵੈਂਕ ਤਿਆਰ ਨਹੀਂ ਕਰ ਸਕਦਾ ਸੋ ਹਰ ਵਾਰੀ ਸਟੇਡੀਅਮ ਜਾਂ ਖੇਡਾਂ ਦੀ ਗੱਲ ਹੁੰਦੀ ਆ ਜਿੱਥੇ ਨਸ਼ੇ ਦੀ ਗੱਲ ਆ ਪੰਜ ਦਰਿਆ ਜਿਹੜੇ ਮਿੱਠੇ ਪਾਣੀ ਦੇ ਵਾ ਤੇ ਛੀਵਾ ਦਰਿਆ ਜਿਹੜਾ ਨਸ਼ਾ ਉਹ ਜਿੱਤੇ ਰਾਜਨੀਤੀ ਕਰਕੇ ਹਰ ਸਰਕਾਰ ਅਗੇ ਵੱਜਦੀ ਪਰ ਤੁਹਾਡੀ ਸਰਕਾਰ ਇੱਥੇ ਕੀ ਕਰੇਗੀ ਬਈਆਂ ਸਰਕਾਰਾਂ ਵੀ ਸਟੇਜ ਤੇ ਬੜੇ ਬੁਲਾਰੇ ਕੀਤੇ ਉਹਨਾਂ ਹੁਣ ਵੀ ਬੜਾ ਕੁਝ ਕਰਨ ਰਿਹਾ ਬੱਚਿਆਂ ਨੂੰ ਕੋ ਰਾਹ ਦੇਣ ਦੀ ਲੋੜ ਆ ਇਧਰ ਨੂੰ ਉਤਰੋ ਜਿਦਾਂ ਮੈਂ ਪਰਸਾੜੀ ਤਾਂ ਕਿਹਾ ਫੁੱਟਬਾਲ ਨਾਲ ਰਿਲੇਟਡ ਆ ਮੈਂ ਸ਼ੁਰੂ ਤੋਂ ਇੱਕ ਫੁੱਟਪਲੇਅਰ ਆ ਮੈਂ ਪਿੰਡ ਚ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕੀਤੇ ਆ ਉਧਰ ਨੂੰ ਤੋਰਾਂਗੇ ਬੱਚੇ ਦਾ ਧਿਆਨ ਉਧਰ ਨੂੰ ਹੋਊਗਾ ਦਾ ਆਟੋਮੈਟਿਕ ਨਹੀਂ ਛੱਡਾਂਗੇ ਜੇ ਉੱਤਾਂ ਗੱਲਾਂਬਾਤ ਕਰਕੇ ਚੱਲਾਂਗੇ ਹਰ ਪਿੰਡ ਚੱਲਣ ਦਾ ਕੰਮ ਸਾਡੇ ਪਿੰਡ ਦੀ ਪਰਸੋਂ ਸੋਲ ਸਾਹਿਬ ਆਏ ਕਰਕੇ ਚਲੇਗੇ ਉਹਦਾ ਗਰਾਊਂਡ ਲੈਵਲ ਤੇ ਹਾਲੇ ਕੋਈ ਨਹੀਂ ਨਾ ਹੈਗਾ ਲੱਗਦਾ ਹੈ ਕਿ ਸਰਕਾਰ ਗਰਾਊਂਡ ਲੈਵਲ ਤੇ ਕੁਝ ਨਹੀਂ ਕਰੀ ਸਿਰਫ ਵਿਖਾਵਾ ਕਰੀ ਮੇਰੇ ਤੋਂ ਤੁਹਾਨੂੰ ਭਰਾਓ ਜ਼ਿਆਦਾ ਪਤਾ ਵਾ ਸਿੱਖਿਆ ਕ੍ਰਾਂਤੀ ਦੇ ਤਹਿਤ ਉਹਨਾਂ ਨੇ ਇੱਕ ਮਹਿਮ ਚੀੜੀ ਸੀ ਕਿ ਉਹ ਇੱਕ ਜਿਹੜੇ ਉਹ ਉਦ ਘਾਟਣ ਵਾਲੇ ਪੱਥਰ ਤਾਂ ਤੱਕ ਸੀਮਤ ਰਹਿ ਗਈ ਹੈ 100% ਜੀ ਪੱਥਰ ਤਾਂ ਸੀਮਤ ਰਹਿ ਗਈ ਉਹ ਵੀ ਪੁਰਾਣੇ ਪੱਥਰ ਬਣੇ ਆ ਉਹਨਾਂ ਨੂੰ ਪੇਂਟ ਕੋਨ ਕਰਕੇ ਲਾਤਾ ਨਾ ਜੋ ਕਲੀਅਰ ਹੈ ਜੋ ਅਸਲੀ ਹੈ ਤੇ ਸੱਚ ਹੈ ਠੀਕ ਓਕੇ ਹਨਾ ਭਾਈ ਜੀ ਧੰਨਵਾਦ ਕੀ ਹਾਵਾਂ ਨਹੀਂ ਸ਼ਾਇਦ ਉਹ ਯਾਰ ਉਹਦੇ ਤੋਂ ਕੀ ਹੈ ਸ਼ੁਕਰ ਹੈ ਬਹੁਤ ਅੱਛਾ ਬਾਜੀ ਬਾਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਗੁਰੂ ਸਾਹਿਬ ਦਾ ਚਰਨ ਪਾਏ ਗਏ ਨੇ ਇੱਥੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ ਅੱਜ ਆਜਾਦ ਗੁਰੂਪੁਰ ਦੇਖੋ ਜੀ ਬੜੀ ਖੁਸ਼ੀ ਦੀ ਗੱਲ ਆ ਜਿਹੜਾ ਤਰਨਤਾਰਨ ਨੇ ਅੱਜ ਇੱਕ ਜਿਹੜਾ ਦਫ਼ਤਰ ਦਾ ਉਦਘਾਟਨ ਸੀਗਾ ਉਹ ਇੱਕ ਰੈਲੀ ਦੇ ਰੂਟ ਦੇ ਵਿੱਚ ਜਿਹੜਾ ਇੱਥੇ ਮਾਹੌਲ ਬਣ ਚੁੱਕਾ ਵਾ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਇੱਥੇ ਜਿਹੜੀ ਸੰਗਤ ਇੱਥੇ ਪਹੁੰਚੀ ਆ ਜੋ ਪਿਆਰ ਕਰਨ ਵਾਲੇ ਆਜ਼ਾਦ ਗਰੁੱਪ ਨੂੰ ਪਿਆਰ ਕਰਨ ਵਾਲੀ ਜਿਹੜੀ ਸੰਗਤ ਆ ਇੱਥੇ ਉਹ ਅੱਜ ਪੂਰੇ ਸ਼ਹਿਰ ਦੇ ਹੋਰ ਪਿੰਡਾਂ ਦੇ ਸੰਗਤਾਂ ਦੇ ਹੋਮ ਹੋਮ ਆ ਕੇ ਤੇ ਪਹੁੰਚੇ ਨੇ ਤੇ ਜਿਹੜੇ ਕੇ ਬੇਨ ਸੱਧਿਆ ਇੱਥੇ ਆਏ ਆ ਸਾਰੇ ਆਏ ਆ ਕਿਸੇ ਨੂੰ ਕੋਈ ਐਦਾਂ ਦਾ ਨਹੀਂ ਲੱਗਾ ਕਿ ਕੋਈ ਪੈਸੇ ਕੋਈ ਤਾਂ ਇਹ ਸਾਰੇ ਆਪ ਅੱਥੇ ਹਮਾਰੇ ਪਹੁੰਚੇ ਆ ਯਾਦ ਗਰੁੱਪ ਕੀ ਆਉਣ ਵਾਲੇ ਸਮੇਂ ਦੇ ਵਿੱਚ ਮੌਜੂਦਾ ਸਰਕਾਰ ਨੂੰ ਕਿਹੋ ਜੀ ਤੱਕਰ ਦੇ ਸਕਦਾ ਇਹ ਟੱਕਰ ਦੇ ਹੀ ਦੇਖ ਹੀ ਲਾ ਜੀ ਤੁਸੀਂ ਮਾਹੌਲ ਦੇਖ ਹੀ ਲਿਆ ਵਾ ਇਹ ਟੱਕਰ ਦਾ ਮਾਹੌਲ ਕੋਈ ਅੱਜ ਕੋਈ ਸਿਰਫ ਉਦਘਾਟਨ ਸੀਗਾ ਇੱਕ ਰੈਲੀ ਦੇ ਰੂਪ ਦੇ ਵਿੱਚ ਆਇਆ ਵਾ ਇਹ ਜਿਹੜੇ ਆਉਣ ਵਾਲੇ ਸਮੇਂ 2027 ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਵਿੱਚ ਜਿਹੜੀ ਜਿੱਤ ਕੇ ਆਪਣਾ ਜਿਹੜਾ ਇੱਕ ਐਮਐਲਏ ਰਾਹ ਉਹ ਅਸੀਂ ਬਣਾਵਾਂਗੇ ਆਪਣਾ ਲੱਗ ਜੀ ਜਿਹੜਾ ਜਿਸ ਤਰ੍ਹਾਂ ਕੀ ਇਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਰਹੇਗਾ ਕਿ ਜਾਂ ਪੰਜਾਬ ਦੇ ਵਿੱਚ ਵੀ ਅਸੀਂ ਨੂੰ ਦੇਖੋ ਜੀ ਅਸੀਂ ਪਹਿਲਾਂ ਤੇ ਆਪਣੇ ਤਰਨਤਾਰਨ ਜਿਹੜੇ ਜ਼ਿਲ੍ਹੇ ਵਿੱਚ ਜਿਹੜੇ ਆ ਇੱਥੇ ਜਿਹੜੇ ਸਰਪੰਚ ਸਾਹਿਬਾਨ ਜਿਹੜੇ ਅੱਥ ਕਾਉਂਸਲਰ ਇੱਥੇ ਅੱਜ ਬਣਾਏ ਆ ਜਿਹੜੀ ਸਾਡੀ ਪਹਿਲੀ ਇ ਜਿਹੜੇ ਕੁਝ ਦਿਨਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਜਿਹੜੇ ਕਾਉਂਸਲ ਖੜੇ ਕਰਕੇ ਅੱਠ ਕਾਉਂਸਲ ਜਿਹੜੇ ਜਿੱਤ ਗਏ ਉਹ ਤਰਨਤਾਰਨ ਨੇ ਜਿਹੜੇ ਸਾਨੂੰ ਜਿਹੜੀ ਝੋਲੀ ਵਿੱਚ ਪਾ ਦਿੱਤੇ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਗਰ ਕਾਉਂਸਲ ਦੇ ਵਿੱਚ ਜਿਹੜੇ ਕੰਮ ਕਰਕੇ ਸ਼ਹਿਰ ਵਾਸੀ ਨੂੰ ਖੁਦ ਪਤਾ ਲੱਗੂਗਾ ਵੀ ਜਿਹੜੇ ਹਰ ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਸਹੂਲਤਾਂ ਤੋਂ ਰਹਿ ਗਈਆਂ ਉਹ ਆਉਣ ਵਾਲੇ ਸਮੇਂ ਦੇ ਕੰਮ ਕਰਕੇ ਅਸੀਂ ਪਾਰਟੀ ਤੁਹਾਡੇ ਤੱਕ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ ਤੁਹਾਡੇ ਨਾਲ ਸੰਪਰਕ ਕਰਦੀ ਆ ਤੇ ਤੁਹਾਡੇ ਕਿਹੜੇ ਮੁੱਦੇ ਜਿਹੜਿਆ ਅਹਿਮ ਮੁੱਦੇ ਜਿਹੜੇ ਉਹਨਾਂ ਦੇ ਅੱਗੇ ਰੱਖੇ ਜਾਣਗੇ ਦੇਖੋ ਜੀ ਤੁਹਾਨੂੰ ਸਰਪੰਚ ਸਾਹਿਬ ਜੀ ਨੇ ਤੁਹਾਨੂੰ ਸਾਰੀ ਗੱਲ ਨੌਲੇਜ ਬਾਰੇ ਦੱਸਿਆ ਗਿਆ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦਾ ਫੈਸਲਾ ਹੋਊਗਾ ਸਾਡੀ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਉਹਨਾਂ ਦੇ ਜਿਹੜੇ ਕੰਮ ਦੇ ਜਿਹੜੇ ਜਿੱਦਾਂ ਦਾ ਤਾਰੀ ਦੱਸੀ ਗੱਲ ਤੁਹਾਨੂੰ ਉਹ ਉਹਨਾਂ ਦੇ ਵਾਪਸ ਸਾਰਾ ਕੁਝ ਹੋਇਆ ਜਾਊਗਾ ਆਪਣੀ ਪਾਰਟੀ ਕੋ ਨਸ਼ੇਵਾਦੀ ਕੋ ਕਰੇਗੀ ਦੇਖੋ ਜੀ ਬਿਲਕੁਲ ਬਿਲਕੁਲ ਨਸ਼ੇ ਦੇ ਅਸੀਂ ਸਾਰੇ ਜਿਹੜੇ ਜਿਹੜੇ ਇੱਥੇ ਆਉਣ ਵਾਲੇ ਸਮੇਂ ਤੇ ਕੈਂਪ ਵੀ ਲਾਵਾਂਗੇ ਜਿਹੜੇ ਨਸ਼ੇ ਦੇ ਵਿਰੁੱਧ ਜਿਹੜੇ ਕੈਂਪ ਚੱਲਦੇ ਨੇ ਉਹ ਵੀ ਲਾਵਾਂਗੇ ਅਸੀਂ ਹਰ ਤਰ੍ਹਾਂ ਦੀ ਜਿਹੜੀ ਪੂਰੀ ਜਿਹੜੀ ਹਮਾਇਤ ਆ ਉਹਨੇ ਵੱਲੋਂ ਕੀਤਾ ਆਜ਼ਾਦ ਗੁਰਪ ਵੱਲੋਂ ਕੀਤੀ ਜਾਊਗੀ ਠੀਕ ਹੈ